ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਆਪਾਂ ਇੱਕ ਹੋਰ ਵੀਡੀਓ ਦੇ ਉੱਤੇ ਗੱਲ ਕਰਦੇ ਹਾਂ। ਉਸ ਅਕਾਲ ਪੁਰਖ ਵਾਹਿਗੁਰੂ ਦਾ ਬਣਾਇਆ ਹੋਇਆ ਇਹ ਨਿਜ਼ਾਮ, ਇਹ ਬ੍ਰਹਿਮੰਡ, ਇਹ ਇੰਨਾ ਕੁ ਵਿਸ਼ਾਲ ਆ ਕਿ ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਇਹ ਸਾਹਮਣੇ ਤੁਸੀਂ ਦੇਖਦੇ ਹੋ ਸਾਡੀ ਧਰਤੀ ਤੇ ਸਾਡਾ ਚੰਦਰਮਾ ਸੂਰਜ ਦੇ ਮੂਹਰੇ ਦੀ ਲੰਘ ਰਹੇ ਨੇ, ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸਾਡੀ ਧਰਤੀ ਦੀ ਔਕਾਤ ਸੂਰਜ ਦੇ ਮੂਹਰੇ ਕੀ ਆ। ਤੇਰਾਂ ਲੱਖ ਧਰਤੀਆਂ ਦੇ ਬਰਾਬਰ ਇੱਕ ਸੂਰਜ ਆ। ਇੰਨਾ ਵੱਡਾ ਇਹ ਸੂਰਜ, ਤੇ ਜਦੋਂ ਇਹ ਸੂਰਜ ਸਿਖਰਾਂ ਤੇ ਹੁੰਦਾ, ਇਹਦੀ ਜਿਹੜੀ ਧੁੱਪ ਆ ਉਹ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ। ਹਾਲਾਂਕਿ ਇਹ ਸੂਰਜ ਧਰਤੀ ਤੋਂ ਇੱਕ ਸੌ ਪੰਜਾਹ ਮਿਲੀਅਨ ਕਿਲੋਮੀਟਰ ਦੂਰ ਆ, ਫਿਰ ਵੀ ਇਹਦੀ ਗਰਮੀ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ। ਤੇ ਹੁਣ ਤੱਕ ਮਿਲਕੀ ਵੇ ਗਲੈਕਸੀ ਦੇ ਵਿੱਚ ਤਿੰਨ ਅਰਬ ਤੋਂ ਵੱਧ ਸੂਰਜ ਡਿਟੈਕਟ ਕਰ ਲਏ ਨੇ, ਤੇ ਜਿਹੜੀ ਸਾਡੀ ਮਿਲਕੀ ਵੇ ਗਲੈਕਸੀ ਹੈ, ਇਹ ਸਭ ਤੋਂ ਛੋਟੀ ਗਲੈਕਸੀ ਆ। ਪਿਛਲੀ ਵੀਡੀਓ 'ਚ ਆਪਾਂ ਨੇ ਕਿਹਾ ਸੀ ਕਿ ਸੌ ਬਿਲੀਅਨ, ਪਰ ਨਹੀਂ, ਢਾਈ ਸੌ ਬਿਲੀਅਨ ਗਲੈਕਸੀਆਂ ਨੇ ਜਿਹੜੀਆਂ ਉਹ ਡਿਟੈਕਟ ਕਰ ਲਈਆਂ ਨੇ। ਤੇ ਸਭ ਤੋਂ ਛੋਟੀ ਗਲੈਕਸੀ ਦਾ ਸਭ ਤੋਂ ਛੋਟਾ ਸੂਰਜ ਆ ਸਾਡੇ ਵਾਲਾ। ਤੇ ਇਹ ਤੋਂ ਬਿਨਾਂ ਹੁਣ ਪਰਮਾਤਮਾ ਨੇ ਕਿੰਨੀਆਂ ਕੁ ਗਲੈਕਸੀਆਂ ਤੇ ਕਿੰਨੇ ਕੁ ਸੂਰਜ ਬਣਾਏ ਹੋਣੇ ਆ, ਕਿਉਂਕਿ ਇਕੱਲੀ ਸਾਡੀ ਸਭ ਤੋਂ ਛੋਟੀ ਗਲੈਕਸੀ ਦੇ ਵਿੱਚ ਤਿੰਨ ਅਰਬ ਤੋਂ ਵੱਧ ਸੂਰਜ ਨੇ। ਤੇ ਹੁਣ ਇੱਥੋਂ ਤੁਸੀਂ ਅੰਦਾਜ਼ਾ ਲਓ ਵੀ ਪਰਮਾਤਮਾ ਨੇ ਜੇ ਸੂਰਜ ਹੀ ਇੰਨੇ ਬਣਾਏ ਨੇ ਇੱਕ ਗਲੈਕਸੀ ਦੇ ਵਿੱਚ, ਤਾਂ ਹੋਰ ਧਰਤੀਆਂ ਕਿੰਨੀਆਂ ਹੋਣੀਆਂ ਤੇ ਕਿੱਥੇ ਕਿੱਥੇ ਜੀਵਨ ਹੋਊਗਾ। ਤੇ ਹੁਣ ਸੋਚੋ ਕਿ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਇੰਨੇ ਵੱਡੇ ਨਿਜ਼ਾਮ ਨੂੰ ਪੈਦਾ ਕੀਤਾ, ਉਹ ਆਪ ਕਿੰਨੀ ਵੱਡੀ ਹਸਤੀ ਰੱਖਦਾ ਹੋਊ। ਉਸ ਅਕਾਲ ਪੁਰਖ ਵਾਹਿਗੁਰੂ ਦੇ ਬਾਰੇ ਐਵੇਂ ਨਹੀਂ ਕਿਹਾ ਜਾਂਦਾ ਕਿ ਉਹਨੂੰ ਪੂਰਾ ਨਹੀਂ ਦੇਖ ਸਕਦੇ। ਬੇਸ਼ੱਕ ਅਸੀਂ ਕਿਸੇ ਸਮੇਂ ਰੱਬ ਦਾ ਨਾਂ ਲੈ ਲੈ ਕੇ ਅਸੀਂ ਉਸ ਰੱਬ ਦੇ ਵਿੱਚ ਲੀਨ ਹੋ ਜਾਈਏ ਜਾਂ ਅਸੀਂ ਉਹਨੂੰ ਦੇਖ ਸਕੀਏ, ਸਾਡੀ ਉਹ ਅੱਖ ਪਰਮਾਤਮਾ ਦੀ ਰਹਿਮਤ ਦੇ ਨਾਲ ਖੁੱਲ੍ਹ ਜਾਵੇ, ਪਰ ਫਿਰ ਵੀ ਅਸੀਂ ਪਰਮਾਤਮਾ ਨੂੰ ਪੂਰਾ ਨਹੀਂ ਦੇਖ ਸਕਦੇ, ਕਿਉਂਕਿ ਉਹ ਇੰਨਾ ਵਿਸ਼ਾਲ ਆ, ਜਿੱਥੇ ਤੱਕ ਸਾਡੀ ਸਮਝ ਵੀ ਨਹੀਂ ਜਾਂਦੀ। ਉਹ ਤੋਂ ਵੀ ਅੱਗੇ ਪਤਾ ਨਹੀਂ ਕੀ ਕੁਛ ਹੋਣਾ, ਪਤਾ ਨਹੀਂ ਕਿੰਨੀਆਂ ਧਰਤੀਆਂ ਨੇ, ਉੱਥੇ ਕਿੱਦਾਂ ਦੇ ਫਲ ਹੋਣੇ ਆ, ਕਿੱਦਾਂ ਦੇ ਫੁੱਲ ਹੋਣੇ ਆ, ਕਿੱਦਾਂ ਦਾ ਜੀਵਨ ਹੋਣਾ, ਕੈਸੇ ਕੈਸੇ ਪਰਮਾਤਮਾ ਨੇ ਉੱਥੇ ਕੌਤਕ ਰਚਾਏ ਹੋਣੇ ਨੇ। ਇਹ ਉਹਦੀਆਂ ਰਹਿਮਤਾਂ ਨੇ, ਇਹ ਉਹਦੀ ਤਾਕਤ ਆ, ਇਹ ਉਸ ਪਰਮਾਤਮਾ ਦੀ ਹੋਂਦ ਨੂੰ ਦਰਸਾਉਂਦੀ ਇੱਕ ਛੋਟੀ ਜਿਹੀ ਝਲਕ ਆ, ਉਹਦਾ ਕਿੰਨਾ ਵਿਰਾਟ ਰੂਪ ਆ।
ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਇਆ ਕਰੋ। ਤੁਸੀਂ ਸੋਚੋ ਬਈ ਅਸੀਂ, ਉਹ ਕਹਿੰਦੇ ਹੁੰਦੇ ਆ ਨਾ ਆਟੇ 'ਚ ਲੂਣ ਬਰਾਬਰ, ਉਹ ਜਿਹੜਾ ਆਟੇ 'ਚ ਲੂਣ ਆ, ਉਹ ਲੂਣ ਦੇ ਵਿੱਚ ਵੀ ਕਹਿ ਲਓ ਤੁਸੀਂ ਇੱਕ ਛੋਟਾ ਜਿਹਾ ਕਿਣਕਾ, ਉਹ ਵੀ ਨਹੀਂ, ਅਸੀਂ ਉਹਦੇ ਵੀ ਬਰਾਬਰ ਨਹੀਂ ਹੋਣੇ। ਪਰ ਫਿਰ ਵੀ ਪਰਮਾਤਮਾ ਨੇ ਸਾਨੂੰ ਇਹ ਸੁਭਾਗ, ਸਾਨੂੰ ਇਹ ਮੌਕਾ ਦਿੱਤਾ ਕਿ ਆਪਾਂ ਉਸ ਪਰਮਾਤਮਾ ਦਾ ਨਾਂ ਲੈ ਲੈ ਕੇ ਉਸ ਮਹਾਸ਼ਕਤੀ ਦੇ ਵਿੱਚ ਲੀਨ ਹੋ ਸਕਦੇ ਹਾਂ, ਹੈ ਨਾ। ਤੁਸੀਂ ਸੋਚਿਆ ਕਰੋ ਕਿ ਜਿਹੜਾ ਇੰਨਾ ਵੱਡਾ, ਜਿਹਨੇ ਇੰਨਾ ਵੱਡਾ ਨਿਜ਼ਾਮ ਚਲਾਇਆ ਹੋਇਆ। ਤੁਸੀਂ ਇੱਕ ਹੋਰ ਚੀਜ਼ ਦੇਖੋ ਵੀ ਪਰਮਾਤਮਾ ਹਰ ਥਾਂ 'ਤੇ ਵਿਰਾਜਮਾਨ ਆ, ਉਹ ਇੱਕ ਵੀ ਆ, ਉਹ ਅਨੇਕ ਵੀ ਆ, ਉਹ ਕਣ ਕਣ ਦੇ ਵਿੱਚ ਆ, ਹੈ ਨਾ। ਕਿਵੇਂ ਪਰਮਾਤਮਾ ਇੰਨੇ ਵੱਡੇ ਨਿਜ਼ਾਮ ਨੂੰ ਇੱਕ ਹੁਕਮ ਦੇ ਨਾਲ ਚਲਾਈ ਫਿਰਦਾ ਵਾ ਤੇ ਸਾਰੀ ਕਾਇਨਾਤ ਉਹਦੇ ਹੁਕਮ ਦੇ ਵਿੱਚ ਤੇ ਕਿੰਨੇ ਅਰਬਾਂ ਖਰਬਾਂ ਸਾਲਾਂ ਤੋਂ ਆਈਂ ਟਿਕੀ ਹੋਈ ਆ, ਕੋਈ ਚੀਜ਼ ਇੱਕ ਦੂਜੇ ਦੇ ਵਿੱਚ ਵੱਜ ਨਹੀਂ ਰਹੀ, ਹੈ ਨਾ। ਜੋ ਪਰਮਾਤਮਾ ਦਾ ਹੁਕਮ ਆ ਉਸੇ ਹਿਸਾਬ ਦੇ ਨਾਲ ਸਾਰਾ ਕੁਛ ਗਤੀਮਾਨ ਆ ਤੇ ਸਭ ਕੁਛ ਚੱਲ ਰਿਹਾ। ਇਹ ਆ ਉਸ ਪਰਮਾਤਮਾ ਦੀਆਂ ਰਹਿਮਤਾਂ, ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਝਲਕੀਆਂ। ਇੱਥੋਂ ਸਿੱਧ ਹੁੰਦਾ ਕਿ ਕੋਈ ਨਾ ਕੋਈ ਐਸੀ ਤਾਕਤ ਹੈ ਜਿਹੜੀ ਐਡੇ ਵੱਡੇ ਨਿਜ਼ਾਮ ਨੂੰ ਚਲਾਉਂਦੀ ਆ। ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ, ਆਪ ਇਹਨਾਂ ਚੀਜ਼ਾਂ ਦੇ ਬਾਰੇ ਸੋਚਿਆ ਕਰੋ, ਸਮਝਿਆ ਕਰੋ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਸੱਚਮੁੱਚ ਚਮਤਕਾਰ ਹੁੰਦੇ ਆ ਤੇ ਸੱਚਮੁੱਚ ਕਲਾ ਵਰਤਦੀ ਆ। ਗੱਲ ਸਿਰਫ ਤੁਹਾਡੇ ਭਰੋਸੇ 'ਤੇ ਖੜ੍ਹੀ ਆ। ਜਿੱਦਣ ਤੁਹਾਡਾ ਭਰੋਸਾ ਉਹਦੇ 'ਤੇ ਪੱਕਾ ਹੋ ਗਿਆ ਨਾ, ਉਹ ਉਹ ਚੀਜ਼ਾਂ ਹੋਣੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਸ਼ੁਰੂ ਹੋ ਜਾਣੀਆਂ ਨੇ ਜਿਹਦੇ ਬਾਰੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਤੇ ਐਸੇ ਐਸੇ ਚਮਤਕਾਰ ਹੋਣੇ ਆ ਨਾ ਕਿ ਤੁਸੀਂ ਦੱਸ ਵੀ ਨਹੀਂ ਸਕਦੇ ਕਿਸੇ ਨੂੰ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਦੇ ਉੱਤੇ ਸ਼ੱਕ ਨਾ ਕਰਿਆ ਕਰੋ, ਉਹਦੀ ਹੋਂਦ 'ਤੇ ਸ਼ੱਕ ਨਾ ਕਰਿਆ ਕਰੋ। ਬਸ ਉਹਨੂੰ ਪਿਆਰ ਕਰੋ, ਉਹਦੇ ਅੱਗੇ ਅਰਦਾਸ ਕਰੋ। ਆਪਣੇ ਵਾਸਤੇ, ਆਪਣੇ ਮਿੱਤਰਾਂ ਵਾਸਤੇ, ਆਪਣੇ ਆਸ ਗੁਆਂਢ ਵਾਸਤੇ, ਆਪਣੀ ਦੁਨੀਆ ਵਾਸਤੇ ਅਰਦਾਸ ਕਰਿਆ ਕਰੋ, ਸੁੱਖ ਮੰਗਿਆ ਕਰੋ ਸਾਰਿਆਂ ਦੀ, ਸਭ ਨੂੰ ਪਿਆਰ ਦਿਓ, ਕਿਉਂਕਿ ਹਰ ਸ਼ੈ ਦੇ ਵਿੱਚ ਪਰਮਾਤਮਾ ਆਪ ਹੀ ਆ। ਜਿੱਦਣ ਸਾਨੂੰ ਸਮਝ ਆ ਜਾਂਦੀ ਹੈ ਨਾ, ਫਿਰ ਸਾਨੂੰ ਬੜਾ ਪਛਤਾਵਾ ਹੁੰਦਾ ਕਿ ਅਸੀਂ ਪਰਮਾਤਮਾ ਦੇ ਆਹ ਰੂਪ ਨੂੰ ਮਾੜਾ ਕਿਹਾ ਸੀ, ਕਿਉਂਕਿ ਉਹ ਆਪ ਹੀ ਹਰ ਰੂਪ ਦੇ ਵਿੱਚ ਹੈ, ਹਰ ਰੰਗ ਦੇ ਵਿੱਚ, ਹਰ ਸ਼ੈ ਦੇ ਵਿੱਚ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।